ਇਹ ਫਿਰ ਸਿੱਧਾ ਕੰਪਨੀ ਚੋਂ ਮਿਲ ਜਾਂਦਾ ਜਾਂ?
ਕੰਪਨੀ ਚੋਂ, ਇਹ ਕੰਪਨੀ ਚੋਂ ਲਿਆ ਸੀ, ਡੈਮੋ ਵਾਸਤੇ ਉਹਨਾਂ ਨੇ ਭੇਜਿਆ ਸੀ।
ਅੱਛਾ ਜੀ,
ਅਸੀਂ ਉਹਨਾਂ ਨੂੰ ਦਿੱਤਾ ਨਹੀਂ ਸੀ, ਉਹ ਕਹਿੰਦੇ ਸਾਨੂੰ ਵਾਪਸ ਕਰੋ, ਅਸੀਂ ਦਿੱਤਾ ਨਹੀਂ।
ਅੱਛਾ।
ਠੀਕ ਹੈ।
ਉਹ ਕਹਿੰਦੇ
ਇਹਦਾ ਇਹਦਾ ਫਿਰ tractor ਮੇਰੇ ਹਿਸਾਬ ਨਾਲ ਹੋਰ ਹੋਣਾ ਹੋਣਾ ਹੀ ਨਹੀਂਗਾ।
ਇਹਦੇ ਨਾਲ ਦਾ ਨਹੀਂ ਗਾ, ਆਹ ਆਹ ਸਟਿੱਕਰਾਂ ਵਾਲਾ ਨਹੀਂ ਤੁਹਾਨੂੰ ਮਿਲੂਗਾ ਕਿਤੇ ਵੀ।
ਹੂੰ।
ਇਹ ਇਹਦੀ ਖਾਸੀਅਤ ਕੀ ਕੀ ਹੈ ਇਹਦੇ ਵਿੱਚ ਕੁਛ ਵੱਖਰਾ?
ਇੱਕ ਤੇ ਚਾਰ ਸਿਲੰਡਰ ਆ, ਇੱਕ ਇਹ ਹਾਈ ਲੋ ਮੀਡੀਅਮ ਆ।
ਹਾਂਜੀ। ਅੱਛਾ ਜੀ।
ਉਹਨਾਂ ਟਾਈਮਾਂ ਜਦੋਂ ਇਹਨਾਂ ਨੇ ਕੱਢਿਆ ਹੀ ਇਹ
ਇਹ ਕਿਹੜਾ ਮਾਡਲ ਆ?
ਇਹ ਇਹ ਪੰਦਰਾਂ ਮਾਡਲ ਆ।
ਪੰਦਰਾਂ ਮਾਡਲ, ਠੀਕ
ਹਾਂਜੀ। ਤੇ ਪਿਕਅਪ ਇਹ ਬਤਾਲੀ ਚ।
ਇਹ ਕਿੰਨੀ ਹਾਰਸ ਪਾਵਰ ਚ ਆਈ? ਬਿਆਲੀ ਹਾਰਸ ਪਾਵਰ ਚ ਤਿੰਨ ਸਪੀਡ ਮੇਰੇ ਹਿਸਾਬ ਨਾਲ ਇਹੀ ਹੋਊ, ਹਨਾ?
ਹਾਂਜੀ, ਤੇ ਪੇ ਪੇਕਾ ਬਹੁਤ ਇੰਜਣ ਦੀ,
ਪੈਟਰੋਲ ਗੱਡੀ ਵਾਲੀ ਆ ਜੀ।
ਅੱਛਾ,
ਪਿਕਅਪ ਇਹਦੀ ਇੰਜਣ ਦੀ, ਚਾਰ ਸਿਲੰਡਰ ਇੰਜਣ ਆ, high low medium double clutch.
ਠੀਕ ਹੈ।
ਤੇ ਜਿਹੜੀਆਂ ਛਤਰੀਆਂ ਲੱਗੀਆਂ ਹੋਈਆਂ ਜਿਵੇਂ ਇਹ ਇਹ ਆਪਦੀ ਹੈ, ਠੀਕ ਹੈ।
ਇਹ ਛਤਰੀ ਸਾਡੀ ਆਪ ਦਾ ਹੀ ਆ ਡਿਜ਼ਾਈਨ, ਆਪ ਦਾ ਹੀ ਆ।
ਤੇ ਆਹ ਵਾਲੀ
ਇਹ ਕੰਪਨੀ ਤੋਂ ਫਿਟਡ ਆ, ਪਿੱਛੋਂ ਆਈ।
ਇਹ ਕੰਪਨੀ।
ਹਾਂਜੀ।
ਠੀਕ ਆ, ਓਕੇ ਓਕੇ ਓਕੇ। ਤੇ ਇੱਕ ਆਹ ਵੀ ਖੜੀ ਆ ਇਹਦਾ, ਆਹ ਵਾਲੀ ਛੋਟੀ ਜੀ।
ਇਹ ਵੀ ਛਤਰੀ ਸਾਡੀ ਆਪ ਦੀ ਬਣੀ ਆ। ਹਾਂਜੀ, ਇਹ ਵੀ ਆਪ ਦੀ। ਹਾਂਜੀ।
ਓਕੇ।
ਜਿਹੜੀ ਆਪਾਂ ਵੱਡੀ ਸਾਡੀ ਛਤਰੀਆਂ ਬਣਨ ਲੱਗੀਆਂ ਸੀਗੀਆਂ, ਅਸੀਂ ਲੈਣ ਗਏ ਸੀ ਨਾੜ ਦੀਆਂ ਤਵੀਆਂ ਉੱਥੋਂ ਭਾਈ ਕੀ ਤਲਵੰਡੀੋਂ, ਸਹਿਬੀ ਸਹਿਬੀ ਵਰਕਸ਼ਾਪ ਉੱਥੇ।
ਹਾਂਜੀ।
ਹਾਂਜੀ।
ਉਹਨਾਂ ਨੇ ਫੋਟੋ ਖਿੱਚ ਲਈ ਇਹ tractor ਦੀ, ਇਹਦੀ ਛਤਰੀ ਦੀ
ਕਿਹੜੇ ਦੀ ਆ? ਮਹਿੰਦਰਾ ਦੀ?
ਆ
ਨਹੀਂ ਆ
ਇਹ ਦੋ ਹਜ਼ਾਰ ਦੋ ਦੀ ਗੱਲ ਆ, ਤਿੰਨ ਦੀ
ਤਿੰਨ ਦੀ
ਪੈਂਹਠ ਤੀਹ।
ਇਹਦੀ?
ਇਹਦੀ ਇਹਦੀ
ਨਹੀਂ, ਪਹਿਲਾਂ ਇਹ
ਆ ਤਿੰਨ ਦੀ।
ਹਾਂਜੀ
ਅਰਜਨ ਤੇ ਛਤਰੀ ਲੱਗੀ ਸੀ ਇਹ ਦੋ ਹਜ਼ਾਰ ਤਿੰਨ ਚ
ਠੀਕ ਹੈ।
ਹਾਂਜੀ।
ਉਹਨਾਂ ਨੇ ਫੋਟੋ ਖਿੱਚੀ, ਉਸ ਤੋਂ ਲਾਪੇ ਬਣਾਉਣ ਉਹ। ਅਸੀਂ ਢਾਂਚਾ ਆਪ ਬਣਾ ਕੇ ਤਾਂ ਆ ਗੁੜਗਾਉਂ ਤੋਂ ਬਣਾਈ ਆ ਜਿਹੜਾ ਆਪਣਾ ਕਿਤੇ ਹੋਰ।
ਛਤਰੀਆਂ ਬਣਾਉਣ ਲੱਗ ਪਿਆ।
ਹਾਂ, ਤੁਹਾਡੇ ਕੋਲੇ ਉਹ ਪਹਿਲਾਂ ਸੀਗਾ ਨਾ ਡਿਜ਼ਾਈਨ ਕਿ ਨਹੀਂ?
ਹਾਂਜੀ।
ਉਹਦੇ ਨਹੀਂ ਆਇਆ ਸੀ?
ਇਹ ਪਹਿਲਾਂ ਤੋਂ ਸਾਰਾ ਇਹ ਪਹਿਲਾਂ ਹੀ ਇਹ ਸੀਗੀ।
ਉਹ ਉਹ ਫਿਰ ਬਾਅਦ ਚ ਬਣਵਾਇਆ, ਢਲਾਇਆ ਰਨੌਲਟਾਂ ਨੂੰ, ਉਦੋਂ ਦੀ ਲਾਈਆਂ ਆ ਪਹਿਲੇ ਟਾਈਮਾਂ 'ਚ।
ਇਹ ਜਿਹੜੀ ਢਲਾਈ ਆਪਦੀ ਆ, ਇੱਥੇ ਢਾਲ ਦੇ ਤੇ ਸਤਲੁਜ ਵਾਲਿਆਂ ਕੋ ਪੁੱਛਿਆ ਨਹੀਂ ਢਾਲਦੇ, ਫੇਰ ਗੁੜਗਾਉਂ ਤੋਂ ਉੱਥੋਂ ਬਣਾਈ ਆ, ਕੱਲਾ ਹੋਡੀ ਮੰਗਾਇਆ।
ਹੂੰ।
ਦੇਖਿਆ ਗਾਡਰਾਂ ਦੇ ਫਿਟਡ ਆ, ਜਿੱਦਾਂ ਮਰਜ਼ੀ tractor.
ਹਾਂਜੀ। ਨਹੀਂ, ਜਿੰਨਾ ਮਰਜ਼ੀ ਉੱਠ ਖੜੇ।
ਹੂੰ ਇਹ ਦਸ ਬੰਦੇ ਚੱਕ ਕੇ ਚਾੜਦੇ, ਇੰਨਾ ਮੋਟਾ ਪਾਈਪ ਪਿਆ ਹੈ ਵੀ।
ਹਾਂ, ਉਹ ਮੁੰਡਾ ਜਿਹੜਾ ਹਰਿਆਣੇ ਵਾਲਿਆ, ਇਸੇ ਵਜ੍ਹਾ ਕਰਕੇ ਮੌਤ ਹੋਈ ਉਹਦੀ। ਕੀ ਨਾਂ ਸੀ? ਆਂਸ਼ੂ, ਆਂਸ਼ੂ।
ਉਹ ਫਿਰ ਥੱਲੇ ਸਟਾਰਟ ਇੰਨਾ ਨਹੀਂ ਸੋਚਦੇ ਸਟੱਡ ਟੁੱਟ ਸਕਦੇ ਆ, ਹੋਰ ਮਜ਼ਬੂਤੀ ਕਰਨ ਪਲੇਟਾਂ ਲਾ ਕੇ ਵੀ ਜੇ ਵਜਨ ਹੀ ਇੱਥੇ ਪਾਉਣਾ ਆ,
ਹਾਂਜੀ।
ਹੂੰ।
ਜਾਨ ਚਲੇ ਗਈ। ਇਹ ਸਾਰੇ ਆਲੂ ਪੱਟਣ ਵਾਲੇ ਹੀ ਆ ਜੀ।
ਫੋਰਡ ਛੱਤੀ।
ਅੱਛਾ, ਇਹ ਤਾਂ ਮਿੱਟੀ ਤੇਰੇ ਪਾਈ ਹੋਈ।
ਇਹ ਸਾਰਾ ਕੰਮ ਇਹਨਾਂ ਨੇ ਆਲੂਆਂ ਦਾ ਕਰਨਾ, ਸਾਰੇ ਆਲੂਆਂ ਵਾਲਾ ਹੀ ਆ ਇਹ।
ਆ ਕੀ ਹਾਰਸ ਪਾਵਰ ਆਈ
ਇਹ ਇਕਤਾਲੀ,
ਇਹ ਕਿਹੜਾ ਐਕਸ ਪੀ ਇਕਤਾਲੀ ਹੈ?
ਇਹ ਇਕਤਾਲੀ ਫਾਰਮ ਟਰੈਕ ਦਾ ਹੀ ਆ,
ਇਹ?
ਇਹ ਵੀ ਆਪਣੇ ਹੈ ਨਹੀਂ,
ਬਹੁਤ ਘੱਟ।
ਬਹੁਤ ਘੱਟ।
ਇਹਦਾ ਨਾ ਮੈਂ ਸਟੀਅਰਿੰਗ ਦੋ ਤਿੰਨ ਵਾਰ ਥਾਵਾਂ ਤੇ ਵੇਖ ਚੁੱਕਾ। ਇਹਦੀ ਸਟੀਅਰਿੰਗ ਵਿੱਚ ਖਾਸੀਅਤ ਹੈ, ਇਹ ਤੁਸੀਂ ਦੇਖਿਓ, ਇਹ ਬਹੁਤ ਸਟੀਅਰਿੰਗ ਲੱਗੀ ਜਾਂਦਾ। ਹੁਣ ਜਿਹੜੇ ਬੰਦਿਆਂ ਨੇ ਪਾਵਰ ਸਟੀਅਰਿੰਗ ਨਹੀਂ ਕਰਾਉਣਾ ਨਾ, ਉਹ ਆਹ ਸਟੀਅਰਿੰਗ ਲਾ ਦਿੰਦੇ ਆ।
ਹੂੰ।
ਮੈਂ ਕੱਲ ਵੀ ਇੱਕ ਤਲਵੰਡੀ tractor ਖੜਾ ਵੇਖਿਆ ਸੀ। ਹਾਂ, ਇਹਦਾ ਸਟੀਅਰਿੰਗ ਬਹੁਤ ਸਮੂਥ ਚੱਲਦਾ। ਇਹ ਇਕਤਾਲੀ ਹਾਰਸ ਪਾਵਰ ਫਾਰਮ।
ਇਹ ਆਲੂ ਭਰਦੇ ਇਹਨਾਂ ਨਾਲ, ਤੇਲ ਬਰੇਕ ਆ ਇਹ।
ਠੀਕ ਹੈ। ਆਲੂ ਪੱਟਣ ਚ ਲਾਉਣ ਚ ਸਭ ਤੋਂ ਵਧੀਆ tractor ਕਿਹੜਾ ਜੀ?
ਸਾਰੇ ਵਧੀਆ ਟਾਇਰ ਛੋਟੇ ਚੜ੍ਹਦੇ ਆ ਨਾ, ਪੂਰਾ ਅਠਤਾਲੀ ਇੰਚ ਤੇ ਆ ਹਿੱਸਾ ਇਹਦਾ।
ਠੀਕ ਹੈ, ਇਹ ਆਲੂਆਂ ਲਈ ਸਪੈਸ਼ਲ ਆ ਜਿਵੇਂ tractor.
ਆਲੂਆਂ ਆਲੂ ਇਹਨਾਂ ਨੇ ਪੱਟਣੇ, ਫਾਰਮ ਟਰੈਕ ਨੇ, ਫੋੜ ਨਹੀਂ।
ਇੱਕ ਮਹਿੰਦਰਾ ਦਾ ਵੀ ਆਉਂਦਾ ਪੋਟੈਟੋ ਸਪੈਸ਼ਲ।
ਉਹ ਨਹੀਂ ਗੱਲ ਬਣੀ ਨਹੀਂ, ਕਟਾਈ ਹੈ ਨਹੀਂ ਉਹਦੀ।
ਅੱਛਾ,
ਹਾਂਜੀ।
ਠੀਕ।
ਆਪ
ਇਹ ਵੈਸੇ ਤਾਂ ਹੁਣ ਸਾਰੀਆਂ ਕੰਪਨੀਆਂ ਨੇ ਨਾਂ ਰੱਖੇ ਹੋਏ ਆ, ਕੁਛ tractor ਕੱਢੇ ਆ ਪੋਟੈਟੋ ਸਪੈ।
ਗਾ ਕਿਸੇ ਤੋਂ ਗੱਲ ਨਹੀਂ ਬਣੀ ਜੋ ਫਾਰਮ ਟਰੈਕ ਆ, ਕਟਾਈ ਹੈ ਨਹੀਂ ਕਿਸੇ tractor ਦੀ।
ਠੀਕ ਹੈ, ਠੀਕ ਹੈ।
ਜੋ ਫਾਰਮ ਟਰੈਕ ਦੀ ਕਟਾਈ ਆ, ਜਦੋਂ ਆਪਾਂ ਆਲੂ ਪੱਟਦੇ ਆ ਨਾ, ਇਹ ਪੂਰਾ ਸਟੀਅਰਿੰਗ ਇੱਦਾਂ ਘੁੰਮਦਾ ਆ ਟਾਇਰ।
ਹਾਂਜੀ।
ਆਮ ਟਰੈਕਟਰਾਂ ਦਾ ਟਾਇਰ ਖੇਲ ਨੂੰ ਪੱਟ ਕੇ ਸਿੱਟਦਾ ਆ, ਖੇਲ ਪੱਟੀ ਜਾਂਦੀ ਆ।
ਹਾਂ ਹਾਂ ਹਾਂ। ਠੀਕ ਆ।
ਸਭ ਤੋਂ ਬੈਸਟ ਟਰੈਕਟਰ ਆਲੂ ਪੱਟਣ 'ਚ ਫਾਰਮ ਟਰੈਕ।
ਇਹਦੀ ਲੈਫਟ ਵੀ ਥੋੜੀ ਸਮੂਥ ਚੱਲਦੀ ਹੁੰਦੀ ਨਾ ਤੁਹਾਨੂੰ।
ਹਾਂਜੀ,
ਮੇਰੇ ਖਿਆਲ ਤੁਹਾਡੇ ਕੋਲੇ ਵਾਹਵਾ ਹੈਗੇ ਹਨਾ ਫਾਰਮ ਟਰੈਕ ਜੀ?
ਇਹ ਸਾਰੇ ਆਲੂਆਂ ਦਾ ਕੰਮ ਇਹਨਾਂ ਨੇ ਕਰਨਾ।
ਇੱਕ, ਦੋ, ਤਿੰਨ, ਚਾਰ, ਪੰਜ, ਛੇ। ਅੱਛਾ, ਆਲੂ ਵਾਸਤੇ ਹੀ ਆ।
ਹਾਂਜੀ,
ਇੱਕ ਨਾ ਹਜੇ ਤੱਕ ਕਿਸੇ ਨੇ ਨੋਟ ਨਹੀਂ ਸ਼ਾਇਦ ਕੀਤਾ ਹੋਣਾ, ਮੈਂ ਤੁਹਾਨੂੰ ਦੱਸਦਾ, ਇਹਦਾ ਇਹਦਾ ਸਟੀਅਰਿੰਗ ਦੇ ਅੱਧੇ ਗੇੜੇ ਆਉਂਦੇ ਹੁੰਦੇ ਆਮ ਟਰੈਕਟਰ ਨੂੰ, ਜਿਹਦੀਆਂ ਡਬਲ ਰਾੜਾਂ ਨਾ, ਜਿਵੇਂ ਇਹਦੇ ਵੀ ਇੱਧਰ ਵੀ ਰਾੜ, ਇਹਦੇ ਵੀ ਇੱਧਰ ਵੀ ਰਾੜ, ਇਹਦੇ ਸਟੀਅਰਿੰਗ ਦੇ ਅੱਧੇ ਗੇੜੇ ਹੁੰਦੇ ਆ।
ਉਹਦੇ ਜਿਵੇਂ ਸਿੰਗਲ ਆ।
ਜੇ ਆਪਾਂ ਪੱਚੀ ਗੇਰਾਂ ਮੋੜਨਾ,
ਇਹਨੂੰ ਜ਼ਿਆਦਾ ਦੇਣਾ ਪੈਣਾ, ਇਹਨੂੰ ਦੋ ਗੇੜੇ ਵੱਧ ਦੇਣੇ ਪੈਣੇ।
ਹਾਂ ਹਾਂ, ਉਹ ਇੱਕ ਧੱਕਣ ਨੂੰ ਇੱਕ ਖਿੱਚਣ ਨੂੰ ਹੋ ਗਿਆ, ਇਹ ਡਬਲ ਰਾਡ।
ਹਾਂਜੀ,
ਜਿਵੇਂ ਐਚ ਐਮ ਟੀ ਐਚ ਐਮ ਟੀ ਤਿੰਨ ਗੇੜਿਆਂ ਤੇ ਪੂਰਾ ਰਾਉਂਡ ਕਰੂਗਾ, ਸਟੀਅਰਿੰਗ ਟਾਇਰ ਮੋੜਨੇ ਆ ਤਾਂ ਆਪਾਂ, ਇਹ ਡੇਢ ਗੇੜੇ ਤੇ ਰਾਉਂਡ ਪੂਰੇ ਕਰ ਜੂਗਾ, ਡੇਢ ਤੇ ਐਨੂੰ ਡੇਢ ਤੇ ਐਨੂੰ। ਫੋਰ ਟਰਾਲੀ ਬੈਕ ਕਰਦਾ ਹੋਇਆ ਜਿਹੜਾ ਜਾਣਕਾਰ ਬੰਦਾ ਹੋਇਆ, ਉਹ ਇੰਨਾ ਹੀ ਹਿਲਾਉਂਦਾ ਹੁੰਦਾ ਸਟੀਅਰਿੰਗ ਬੈਕ ਕਰਦਾ ਟਰਾਲੀ। ਹੋਰ ਟਰੈਕਟਰ ਨਾਲ ਤੁਸੀਂ ਕਰੋਗੇ ਬੈਕ ਤੇ ਜਾਂ ਦੂਜੇ ਪਾਸੇ ਨੂੰ ਜ਼ਿਆਦਾ ਕੱਟਿਆ ਜਾਊ ਜਾਂ ਦੂਜੇ ਪਾਸੇ ਨੂੰ ਜ਼ਿਆਦਾ ਕੱਟਿਆ ਜਾਊ।
ਗੇੜਾ ਜ਼ਿਆਦਾ ਦੇਣਾ ਪੈਂਦਾ।
ਇੰਨੇ ਤੇ ਕਿੰਨਾ ਕੱਟ ਲੈ ਜਾਣਾ ਇਹਨੇ, ਇੱਥੇ ਆਪਾਂ ਵੇਖ ਲੈਨੇ ਬਾਕੀ।
ਇੱਕ ਖਿੱਚਣ ਨੂੰ ਹੋ ਗਿਆ, ਇੱਕ ਧੱਕਣ ਨੂੰ ਹੋ ਗਿਆ, ਫਰਕ ਤਾਂ ਪੈਣਾ।
ਹਾਂ ਦੇਖਿਓ, ਬਸ ਇੰਨੇ ਨਾਲ ਹੀ ਹੋ ਗਿਆ ਸਰ। ਇਹ ਅਗਲਾ ਕਹਿੰਦਾ ਇਹ ਰਾੜਾਂ ਦੋ, ਇਸ ਇਹ ਇਹ ਚ ਇਹੀ ਖਾਸੀਅਤ ਸੀ, ਇਹ ਪੈਲੀ ਵਾਹੁੰਦਾ ਵੀ ਤੁਸੀਂ ਇੰਨੇ ਸਟੀਅਰਿੰਗ ਫੋੜ ਦਾ ਮੋੜੋਗੇ।
ਹਾਂਜੀ, ਇਹ ਬੂਮ ਵਾਸਤੇ ਸਪੈਸ਼ਲ।
ਇਹ ਖੁੱਬਣ ਦੀ ਆਈ ਤੁਹਾਨੂੰ ਕਦੇ ਪ੍ਰੋਬਲਮ
ਨਾ ਨਾ, ਖੁੱਬਦਾ ਹੀ ਨਹੀਂ। ਫੋਰ ਆ ਫੋਰ ਨੇ ਨਹੀਂ ਖੁੱਬਣਾ। ਖੁੱਬਣਾ ਇਸ ਲਈ ਨਹੀਂ ਵੀ ਆ ਜਿਹੜੇ ਮੋਹਰਲੇ ਟਾਇਰ ਨਾਲ ਹੀ ਘੁੰਮੀ ਜਾਂਦੇ, ਉਹਨੂੰ ਥੱਲੇ ਨੂੰ ਸਲਿੱਪ ਮਾਰ ਕੇ ਜਾਣ ਹੀ ਨਹੀਂ ਦੇਣਾ।
ਹਾਂਜੀ।
ਹੁਣ ਕੰਬਾਈਨ ਆ, ਜਿੱਥੇ ਟੂ ਵੀਲ ਤੇ ਨਹੀਂ ਚੱਲਦੀ, ਫੋਰ ਵੀਲ ਲੱਗ ਗਿਆ, ਉਹਨੂੰ ਮੋਹਰਲੇ ਟਾਇਰ ਨੂੰ ਸਲਿੱਪ ਹੀ ਨਹੀਂ ਮਾਰਨ ਦੇ ਟਾਇਰ।
ਮਾਰਨ?
ਜਿੱਥੇ ਖੁੱਬਣ ਦੇ ਚਾਂਸ ਬਣਦੇ ਵੀ, ਉੱਥੇ ਵੀ ਤੁਰਿਆ ਜਾਂਦਾ।
ਹੁਣ ਤਾਂ ਉੱਥੇ ਸਾਡੇ ਬੂਮ ਸਪਰੇਅ ਦਾ ਬਹੁਤ ਕੰਮ ਚੱਲ ਪਿਆ ਨਾ, ਉਹ ਥੱਲੇ ਜੈਕ ਲਾਈ ਜਾਂਦੇ ਆ,
ਅੱਛਾ,
ਜੇ ਕਿਤੇ ਬਾਈ ਚਾਂਸ ਖੁੱਬ ਵੀ ਗਿਆ।
ਚੱਕ ਦਿਓ। ਆਹ ਲਿਆ, ਸਿਸਟਮ ਤਾਂ ਲੱਗਾ ਹੀ ਆ।
ਹਾਂ ਹੂੰ ਬਾਈ ਝੋਨੇ ਦੇ ਵਿਚਾਲੇ ਜਾ ਕੇ ਖੁੱਬ ਗਿਆ ਕਿਤੇ।
ਉਹ ਫਿਰ ਤਾਰਾਂ ਤੂਰਾਂ ਲਿਆ ਕੇ ਰੱਖ ਲੈਂਦੇ ਆ ਬੋਰ ਵਾਲੀਆਂ।
ਇਹ ਵੀ ਸਾਰੇ ਆਲੂਆਂ ਵਾਲੇ ਆ ਗਏ।
ਸਾਰੇ ਹੱਲ
ਉਹ ਮਸ਼ੀਨ ਜੀ ਮਿਲ ਜੂ ਇੰਨਾ ਕੰਮ ਕਰਨ ਵਾਲੀ, ਜਿਹੜੀ ਜਿਹੜੀ ਜੀਪਾਂ ਮੂਹਰੇ ਨੀ ਲੱਗੀ ਹੁੰਦੀ, ਉਹ ਇੰਨਾ ਕੰਮ।
ਉਹ ਉਹ ਨਹੀਂ, ਉਹਨੇ ਇੰਨੀ ਪਾਵਰ ਨਹੀਂ ਉਹ 'ਚ।
ਉਹਦੇ ਚ ਬਾਰਾਂ ਵੋਲਟ ਵਾਲੀ ਹੁੰਦੀ ਆ।
ਉਹ ਉਹ 'ਚ ਇੰਨੀ ਪਾਵਰ ਜਾਂ ਚੀਜ਼ ਰਹਿਣ ਵਾਲੀ, ਜਿੱਦਾਂ ਰੋ ਚਾੜ ਦਿੰਦੇ ਤੇ ਟਰੈਕਟਰ ਚਾੜ ਦਿੰਦੀ ਉੱਦਾਂ ਉੱਤੇ ਉਹ, ਪਰ ਉਹ ਵੀ ਪੂਰੇ ਮਰ ਕੇ।
ਚੱਕ ਚੱਕ ਲੂਗੀ ਤੇ ਫਿਰ ਧੂਣ ਵਾਲਾ ਕੰਮ ਇਹ ਥੋੜਾ।
ਹਾਂ, ਜਾਂ ਜਿਹੜਾ ਦੂਜਾ ਇਹਨਾਂ ਦਾ ਫੌਜ ਵਾਲਾ ਦੂਜਾ, ਜਿਵੇਂ ਉਹਨੇ ਅਵਤਾਰ ਨੇ ਬਣਾਇਆ।
ਉਹ ਤੇ ਗੇਅਰ ਲੱਗਦਾ ਨਾ, ਬੈਂਚ ਗੇਅਰ ਕਹਿੰਦੇ ਉਹਨੂੰ, ਉਹ ਗੇਅਰ ਲੱਗ ਜਾਂਦਾ।
ਹਾਂ, ਅਵਤਾਰ ਨੇ ਬਣਾਇਆ, ਉਹ ਲਿਆ ਹੋਵੇ, ਉਹ ਆ ਉਹ ਲਿਆ ਕੇ ਉਹਦਾ ਦਰਖਤ ਹੋਵੇ ਭਾਰਾ ਮੋਟਾ, ਉਹਦੇ ਨਾਲ ਉਹਨੂੰ ਬੰਨਿਆ ਹੋਵੇ
ਉਹ ਬੈਂਚ ਗੇਅਰ ਕਹਿੰਦੇ ਉਹਨੂੰ। ਉਹ ਬੈਂਚ ਗੇਅਰ ਨਾਲ ਫਿਰ ਉਹ ਇੰਜਣ ਨਾਲ ਚੱਲਦਾ ਨਾ, ਉਹ
ਹੂੰ
ਤੇ ਉਹ ਖਿੱਚਦਾ ਵਾ, ਫਿਰ ਫਿਰ ਤਾਂ ਭਲਾ ਦੀ ਜਿੱਥੋਂ ਮਰਜ਼ੀ ਖਿੱਚ ਲਾ ਉਹਨੂੰ ਚੀਜ਼ ਨੂੰ।
ਉਹ ਖਾਈ ਦਿੰਦਾ।
ਮੈਂ ਦੇਖਿਆ ਸੀ, ਉਹ ਤੇ ਬੰਪਰ ਤੇ ਬਣਾਇਆ ਹੋਇਆ ਸੀ ਉਹਨੇ, ਪਰ ਇਹ ਆ ਇਹਦੀ ਪੁਲੀ ਤੋਂ ਪੈਂਦਾ ਕੀਤਾ ਹੋਇਆ ਸੀ, ਉਹ ਬੈਟਰੀ ਤੇ ਨਹੀਂ ਸੀ, ਆ ਪੁਲੀ ਪਾਈ ਹੋਈ ਸੀ ਗੇਅਰ ਲਾਉਣ ਨੇ।
ਹਾਂ, ਉਹ ਉਹ ਚੀਜ਼ ਅਲੱਗ ਆ, ਬੈਟਰੀ ਉਹਦੀ ਹੋਰ ਆ ਜਾਂਦੀ।
ਹੂੰ
ਇਧਰੋਂ ਆ ਗਿਆ ਨਿਊ ਹਾਲੈਂਡ ਜੀ, ਇਹ ਵਾਲਾ।
ਪਝੱਤਰ ਸੌ।
ਇਹ ਵੀ ਆਪਣੇ ਮਾਡਲ ਆ ਜਾਂ ਇਹ ਵੀ ਐਕਸਪੋਰਟ ਵਾਲਾ ਜੀ?
ਨਹੀਂ ਨਹੀਂ, ਇਹ ਤਾਂ ਇੱਥੇ ਆਪਣੀ ਆਮ ਹੀ ਆ।
ਠੀਕ ਹੈ ਜੀ।
ਨਹੀਂ ਹੈਗਾ ਐਕਸਪੋਰਟ ਮਾਡਲ ਹੀ ਆ, ਜਿਹੜਾ ਐਕਸਪੋਰਟ ਕਰਦੇ ਉਹਨੂੰ ਇਹ ਆਹ ਗੁੱਲੀਆਂ ਵਾਲੇ ਟਾਇਰ ਹੀ ਆਉਂਦੇ ਆ।
ਅੱਛਾ,
ਜਿਹੜਾ tractor ਬਾਹਰ ਜਾਣਾ ਉਹਨੂੰ ਆਹ ਗੁੱਲੀਆਂ ਵਾਲੇ ਟਾਇਰ ਭੇਜਦੇ ਆ।
ਠੀਕ ਆ।
ਹਾਂਜੀ,
ਤੇ ਬੀਕੇਟੀ ਦੇ ਟਾਇਰ ਵੈਸੇ ਤਾਂ ਆਪਾਂ ਨੂੰ ਬੀਕੇਟੀ ਦੇ ਵੈਸੇ ਮਿਲ ਵੀ ਸਕਦੇ ਆ।
ਮਿਲ ਸਕਦੇ।
ਇਸ ਤੇ ਇਸ ਟਾਇਰ ਦੇ ਵਿੱਚ ਕੀ ਫਰਕ ਹੈ ਜੀ?
ਇਹਦੇ ਵਿੱਚ ਸਲੈਪਿੰਗ ਹੀ ਹੈ ਨਹੀਂ।
ਅੱਛਾ
ਫੋਰ ਬਾਈ ਫੋਰ ਵੀਲ ਜਿੰਨਾ ਇਹ ਸਿੰਗਲ ਟਾਇਰ ਹੀ ਕੰਮ ਕਰ ਜਾਂਦਾ।
ਇਹ ਗੁੱਡੀ ਹੈ ਕਿੰਨੀ ਲੰਮੀ ਆ,
ਅੱਛਾ, ਗੁੱਡੀ ਦਾ ਇੰਨਾ ਫਰਕ ਆ।
ਹਾਂਜੀ,
ਇੱਕ ਸਪੇਸ ਜ਼ਿਆਦਾ ਹੈ ਨਾ, ਜ਼ਿਆਦਾ ਸੰਨ ਚ ਫੜ ਲੈਣਾ।
ਸਪੇਸ ਜ਼ਿਆਦੇ ਆ। ਹਾਂ,
ਹੂੰ।
ਤਵੀਆਂ ਦੇ ਟੂ ਵੀਲ 'ਚ ਹੀ ਚਲਾ ਲਓ, ਖਿੱਚੀ ਜਾਂਦਾ ਵੀਹ ਤਵੀਆਂ।
ਅੱਛਾ ਜੀ।
ਹਾਂਜੀ, ਇੰਨਾ ਫਰਕ ਆ ਦੇਖੋ ਟਾਇਰਾਂ ਦਾ।
ਇਹ ਰੋਡ ਤੇ ਇਹ ਸਮੂਥ
ਕੋਈ ਧੜਕਾ ਧੁੜਕਾ ਨਹੀਂ ਮਾਰਦੇ। ਨਹੀਂ,
ਇਹ ਤਾਂ ਨਵਾਂ ਹੀ ਲੱਗਦਾ ਜੀ ਬਿਲਕੁਲ ਅਜੇ, ਜਿਵੇਂ ਮਾਡਲ ਆਹੀ ਹੁੰਦਾ ਤੇਈ ਚੌਵੀ।
ਨਵਾਂ ਹੀ ਆ tractor ਇਹ। ਹਾਂਜੀ, ਤੇਈ ਮਾਡਲ ਆ।
ਹੂੰ, ਆ ਰਿਮ ਰੂਮ ਇਹਨੂੰ ਫਿਰ ਕਿਸ ਕੰਮ ਵਾਸਤੇ ਲਿਆ ਆਪਾਂ?
ਇਹਨੂੰ ਟਰਾਲੀ ਤੋਂ ਰੱਖਿਆ ਜ਼ਿਆਦਾ ਅਜੇ ਅਸੀਂ ਵੀ ਵੀ ਚੰਗੀ ਖਿਚਾਈ ਕਰਦਾ ਇੰਜਣ ਦਾ।
ਠੀਕ ਹੈ ਜੀ। ਹੂੰ।
ਜਦੋਂ tractor ਦੇ ਮੂਹਰੇ ਵੇਟ ਹੈਗਾ, tractor ਮਾੜਾ ਵੀ ਖਿਚਾਈ ਕਰ ਜਾਂਦਾ।
ਕਰ ਜਾਂਦਾ ਜੀ।
ਤੁਹਾਡੇ ਕੋਲ ਜੌਨ ਡੀਅਰ ਕੋਈ ਵੀ ਹੈ ਨਹੀਂ ਜੀ?
ਨਹੀਂ, ਜੌਂਡੀਅਰ ਨਹੀਂ ਜੀ ਰੱਖਿਆ ਅਸੀਂ।
ਠੀਕ ਆ, ਉਹ ਤੁਹਾਡੇ ਕੰਮ ਨਹੀਂ ਦੇ ਰਿਹਾ ਤੁਹਾਨੂੰ ਜਾਂ?
ਨਹੀਂ, ਠੀਕ ਕੰਮ ਦੇ ਰਿਹਾ, ਲੇਕਿਨ ਸਾਡੇ ਨਹੀਂ ਪਸੰਦ ਉਹ।
ਠੀਕ ਆ, ਇਹ ਵੀ ਚੀਜ਼ ਹੈ ਜਿਹੜੀ ਚੀਜ਼ ਮਨ ਨੂੰ ਲੱਗਦੀ ਉਹੀ।
ਹਾਂਜੀ,
ਅੱਛਾ, ਉਹਦੇ ਉਹਦੀ ਉਹਦੀ ਕਾਰਨ ਕੀ ਹੈ ਬਾਈ, ਉਹ ਦੱਸਦਾ ਕਾਰਨ ਉਹਦਾ ਸਭ ਤੋਂ ਜਿਹੜਾ ਮੇਨ ਆ ਬਾਈ, ਟੈਂਕੀ ਵਾਲਾ।
ਉਹਦਾ ਰੰਗ ਹਰਾ ਮੁਸਲਮਾਨਾਂ।
ਇੱਕ ਟੈਂਕੀ ਵਾਲਾ।
ਜਿਵੇਂ ਆਪ ਕਿਸੇ ਵੀ tractor ਦੇ ਇੱਥੇ ਖੜ।
ਲੌ ਜਦੋਂ ਲਾਂਚ ਹੋ ਜਿੱਦਣ ਲਾਂਚ ਹੋਇਆ ਉਦਣ ਹੀ ਆ ਗਿਆ ਹੈਗਾ
ਹਾਂਜੀ,
ਤੁਹਾਡੇ ਕੋਲੇ
ਸਾਡੇ ਕੋਲ।
ਹਾਂ
ਪਹਿਲਾਂ ਜਦੋਂ ਚੱਕਿਆ ਪਲਾਸਟਿਕ ਦੀ ਉਹਦੀ ਸ਼ੋਰ ਨਿਕਲੀ, ਉਦੋਂ ਪਹਿਲਾਂ ਪਹਿਲਾਂ ਪਤਾ ਨਹੀਂ ਪਲਾਸਟਿਕ ਦੀ ਸ਼ੋਰ ਹੈਗਾ।
ਹਾਂਜੀ, ਮਾਈਕ ਨੇੜੇ।
ਤੇ ਬਾਅਦ ਜਦੋਂ ਟਿੱਲਰ ਪਾਏ ਤੇ ਟਾਪ ਲਿੰਕ ਲੰਮੀ ਕਰਨੀ, ਟਾਪ ਲਿੰਕ ਲੰਮੀ ਨਹੀਂ ਹੋਈ, ਉਹ ਥੱਲੇ ਉਤਰਨਾ ਪਿਆ।
ਹਾਂਜੀ। ਹੂੰ। ਹਾਂ।
ਥੱਲੇ ਉਤਰ ਕੇ ਫਿਰ ਵਿੱਚ ਵੜ ਵੁੜ ਕੇ ਤੇ ਲੀਵਰ ਜਾ ਕੇ ਫਿਰ ਟਾਪ ਲਿੰਕ ਲੰਮੀ ਕੀਤੀ। ਉਦੋਂ ਬਾਅਦ ਫਿਰ ਜੈਕ ਥੱਲੇ ਕਰਨਾ ਹੈਗਾ, ਜੈਕ ਨਹੀਂ ਥੱਲੇ ਹੋਇਆ, ਫਿਰ ਥੱਲੇ ਉਤਰਨਾ ਪਿਆ।
ਅੱਛਾ। ਹਾਂ।
ਹੁਣ ਕੱਦ ਕੱਦ ਥੱਲੇ ਉਤਰਨਾ, ਫਿਰ ਬੰਦਾ ਉਤਰੂ ਕਿੱਥੋਂ ਦੀ?
ਹੂੰ।
ਹਾਂਜੀ।
ਇਹੀ ਗੱਲ ਆ। ਉਹ tractor ਦੇ ਉੱਤੋਂ ਬੈਠੇ ਸਾਰਾ ਕੁਝ ਹੋ ਜਾਏ ਫੇਰ ਆ tractor ਉਹ ਆ ਪਹਿਲੇ ਦਿਨ ਹੀ ਬਸ।
ਪਹਿਲਾਂ ਤਾਂ ਵੀ ਛੱਕੀ ਹੋ ਗਿਆ। ਠੀਕ ਹੈ, ਇਹ ਗਾਂ ਨੂੰ ਜੌਨ ਡੀਅਰ ਲੈਣਾ।
ਅੱਛਾ, ਠੀਕ ਹੈ ਵੀ ਉਤਰਨ ਚੜਨ ਚ ਹੀ ਰਹਿ ਜਾਂਦਾ ਬੰਦਾ।
ਫਿਰ ਜਦੋਂ ਆਲੂ ਪੱਟਦੇ ਆ, ਪਿੱਛੇ ਆਲੂ ਚੜ੍ਹਦੇ ਲੀਹ ਦੇ ਉੱਤੇ, ਡਿੱਗਰ ਤੇ।
ਹਾਂਜੀ।